ਮੈਂ ਰਾਜਾ ਕਮਲਜੋਤ ਸਿੰਘ ਮੋਹਾਲੀ ਸਮੂਹ ਦੇਸ਼ ਵਾਸੀਆਂ ਨੂੰ, ਖਾਸ ਤੌਰ ਤੇ ਮੋਹਾਲੀ ਵਾਸੀਆਂ ਨੂੰ ਦੀਪਾਵਲੀ ਦੇ ਇਸ ਪਾਵਨ ਤਿਉਹਾਰ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ, ਨਾਲ ਹੀ ਮੁਬਾਰਕਬਾਦ ਦਿੰਦਾ ਬੰਦੀ ਛੋੜ ਦਿਵਸ ਦੀਆਂ। ਮੈਂ ਸਮਝਦਾ ਇਸ ਵਾਰੀ ਸਾਨੂੰ ਸਾਰਿਆਂ ਨੂੰ ਰਲ ਕੇ ਪੋਲਿਊਸ਼ਨ ਰਹਿਤ ਦੀਵਾਲੀ ਮਨਾਉਣੀ ਚਾਹੀਦੀ ਹੈ। ਅੱਜ ਵਾਤਾਵਰਨ ਬਹੁਤ ਗੰਦਲਾ ਹੋ ਗਿਆ ਹੈ, ਉਸ ਵਾਤਾਵਰਨ ਨੂੰ ਅਸੀਂ ਸੰਭਾਲਣਾ ਹੈ ਤੇ ਇਸ ਕਰਕੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਰਲ ਕੇ ਗ੍ਰੀਨ ਦੀਵਾਲੀ ਬਣਾਈਏ ਤਾਂ ਕਿ ਆਪਣੇ ਸ਼ਹਿਰ ਨੂੰ, ਆਪਣੇ ਵਾਤਾਵਰਨ ਨੂੰ ਅਸੀਂ ਸਾਫ਼ ਸੁਥਰਾ ਰੱਖ ਸਕੀਏ। ਇਹੀ ਮੇਰੀ ਅਪੀਲ ਹੈ। ਸਾਰਿਆਂ ਨੂੰ ਇੱਕ ਵਾਰੀ ਫੇਰ ਦੀਵਾਲੀ ਦੀ ਅਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਮੁਬਾਰਕਾਂ।
ਮੈਂ ਜਸਪ੍ਰੀਤ ਕੌਰ, ਸਾਰੇ ਵਾਰਡ ਵਾਸੀਆਂ, ਸਾਰੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਸਭ ਨੂੰ ਮੇਰੇ ਵੱਲੋਂ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈਆਂ। ਤੇ ਮੈਂ ਵੀ ਚਾਹਾਂਗੀ ਕਿ ਇਸ ਵਾਰੀ ਅਸੀਂ ਸਾਰੇ ਰਲ ਕੇ ਇਹ ਪਲੇਜ ਕਰੀਏ ਕਿ ਇਸ ਵਾਰੀ ਦੀਵਾਲੀ ਗ੍ਰੀਨ ਦੀਵਾਲੀ ਮਨਾਈਏ, ਤਾਂ ਕਿ ਅਸੀਂ ਆਪਣੇ ਵਾਤਾਵਰਣ ਦਾ ਵੀ ਖਿਆਲ ਰੱਖੀਏ। ਨਾਲੇ ਇਸ ਵਾਰੀ ਥੋੜਾ ਮਾਹੌਲ ਵੀ ਐਸਾ ਹੈ, ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ, ਜਿਸ ਤਰ੍ਹਾਂ ਪਿੱਛੇ ਸਾਡੇ ਪੰਜਾਬ ਵਿੱਚ ਫਲੱਡਸ ਆਏ ਤੇ ਨਾਲੇ ਹੁਣੇ ਮਤਲਬ ਸਾਡੇ ਬਹੁਤ ਵੱਡੇ ਸਿੰਗਰ, ਉਹਨਾਂ ਦਾ ਵੀ ਨਿਧਨ ਹੋਇਆ, ਤੇ ਥੋੜਾ ਅਸੀਂ ਕਲੀਨ ਤੇ ਗ੍ਰੀਨ ਦੀਵਾਲੀ ਮਨਾਈਏ। Thank you.